ਵਿਰਕ ਦੀ ਯਾਦ ਦੇ ਵਿੱਚ ਇਹਨਾਂ ਭਰਾਵਾਂ ਵੱਲੋਂ ਮੋਟਰਸਾਈਕਲ ਦਿੱਤਾ ਜਾਣਾ ਹੈ। ਅਮਨਦੀਪ ਆਸਟ੍ਰੇਲੀਆ ਦੇ ਪਰਿਵਾਰ ਵੱਲੋਂ ਪਚੱਤਰ ਕਿਲੋ ਭਾਰ ਦੇ ਜਿਹੜੇ ਪ੍ਰਾਈਜ਼ ਨੇ, ਸਵਰਗੀ ਅਵਤਾਰ ਸਿੰਘ ਜੀ ਪੰਜ ਸਾਹਿਬ, ਸਰਦਾਰ ਪਰਮਜੀਤ ਸਿੰਘ ਜੀ Rurka, ਇਹਨਾਂ ਵੱਲੋਂ ਜਿਹੜਾ ਪਚੱਤਰ ਕਿਲੋ ਭਾਰ ਦੇ ਇੱਕ ਲੱਖ ਰੁਪਏ ਦੇ ਪ੍ਰਾਈਜ਼ ਦਿੱਤੇ ਗਏ ਹੈ। ਤੇਗਵੀਰ ਅਮਰੀਕਾ, ਜੋ ਸੁਪੁੱਤਰ ਨੇ ਸਾਬਕਾ ਸਰਪੰਚ ਪਰਮਿੰਦਰ ਸਿੰਘ ਜੀ Rurka, ਉਹਨਾਂ ਵੱਲੋਂ ਰੱਸਾਕਸੀ ਦੇ ਮੁਕਾਬਲੇ ਲਈ ਪ੍ਰਾਈਜ਼ ਸਪਾਂਸਰ ਹੋਏ ਹੈ। ਸਵਰਗੀ ਹਰੀਪਾਲ ਸਿੰਘ ਜੀ ਪੰਨੂ, ਜਗਵੀਰ ਸਿੰਘ ਜੀ ਆਸਟ੍ਰੇਲੀਆ, ਇਹਨਾਂ ਨੇ ਜਿਹੜਾ ਉਹ ਪੰਤਾਲੀ ਕਿਲੋ ਭਾਰ ਦੇ ਪ੍ਰਾਈਜ਼ ਸਪਾਂਸਰ ਕੀਤੇ ਹੈ। ਤਰਨਜੀਤ ਕੈਨੇਡਾ, ਜਤਿੰਦਰ ਕੈਨੇਡਾ, ਤਾਸੀਫ ਦੇ ਮੁਕਾਬਲਿਆਂ ਦੇ ਲਈ ਇਹਨਾਂ ਪਰਿਵਾਰਾਂ ਵੱਲੋਂ ਪ੍ਰਾਈਜ਼ ਸਪਾਂਸਰ ਹੈ। ਫਾਈਨਲ ਸਾਢੇ ਬਾਰਾਂ ਤੇ ਤੇਰਾਂ ਨੰਬਰਾਂ ਦਾ ਫਾਈਨਲ। ਸਾਰੇ ਰੈਫਰੀ ਗਰਾਊਂਡ ਦੇ ਵਿੱਚ ਆ ਜਾਣ ਜੀ, ਫਾਈਨਲ ਮੁਕਾਬਲਾ ਸ਼ੁਰੂ ਹੋਣ ਲੱਗਾ ਹੈ। ਜਾਫੀ ਦਾ ਹਰ ਇੱਕ ਜੱਫਾ ਮੋਟਰਸਾਈਕਲ ਦੇ ਲਈ ਤਿੰਨ ਨੰਬਰਾਂ ਦਾ, ਇਕੱਤੀ ਹਜ਼ਾਰ ਦੇ ਲਈ ਇੱਕ ਨੰਬਰ, ਇੱਕ ਜੱਫਾ ਇੱਕ ਨੰਬਰ ਦਾ।
ਹੈਲੋ ਹੈਲੋ ਹੈਲੋ, ਓ ਪਾਲੇ ਪਾਲ, ਕਿੱਥੇ ਆ ਤੂੰ? ਆ ਮਾੜਾ ਜਿਹਾ ਉਰੇ ਗਰਾਊਂਡ 'ਚ। ਓ ਪਾਲੇ, ਓ ਪਾਲੇ, ਓ ਉਵੇ, ਓ ਜਲਾਲਪੁਰੀ ਪਾਲੇ ਕਿੱਥੇ ਆ ਓਏ? ਪਾਲੇ। ਹੈਲੋ।
ਫਾਈਨਲ ਮੁਕਾਬਲਾ ਰੁੜਕੇ ਦੀਆਂ ਖੇਡਾਂ ਦਾ ਗਰਾਊਂਡ ਦੇ ਵਿੱਚ ਸ਼ੁਰੂ ਹੋਣ ਲੱਗਾ ਹੈ।
ਸ਼ੀਰਾ ਟਿੰਬਰ ਵਾਲੀਆ ਸਾਡਾ ਵੀਰ, ਜਿਹਦੇ ਰਿਜ਼ਲਟ ਨੇ ਬਾਅਦ ਦੇ ਵਿੱਚ ਦੱਸਣਾ ਵੀ ਕਿਹੜਾ ਨੌਜਵਾਨ ਇਕੱਤੀ ਹਜ਼ਾਰ ਦਾ ਜੇਤੂ ਰੇਡਰ ਬਣਿਆ ਹੈ, ਕਿਹੜਾ ਨੌਜਵਾਨ ਇਕੱਤੀ ਹਜ਼ਾਰ ਦਾ ਜੇਤੂ ਜਾਫੀ ਬਣਿਆ ਹੈ, ਕਿਸ ਨੌਜਵਾਨ ਨੇ Rurka ਦੀਆਂ ਖੇਡਾਂ ਤੋਂ ਮੋਟਰਸਾਈਕਲ ਜਿੱਤਿਆ ਹੈ। ਇੱਕ ਲੱਖ ਚੈਂਪੀਅਨ ਟੀਮ ਦੇ ਲਈ ਪਹਿਲਾ ਪ੍ਰਾਈਜ਼ ਜਿਹੜਾ ਬੱਬੂ ਕੈਨੇਡਾ ਦੇ ਪਰਿਵਾਰ ਵੱਲੋਂ ਹੈ ਔਰ ਦੂਜਾ ਪ੍ਰਾਈਜ਼ ਇਕਹੱਤਰ ਹਜ਼ਾਰ ਰੁਪਇਆ ਰਾਣਾ ਜਰਮਨ ਤੇ ਮਨਾ ਆਸਟ੍ਰੇਲੀਆ ਦੇ ਪਰਿਵਾਰ ਵੱਲੋਂ ਹੋਵੇਗਾ। ਇਕੱਤੀ ਹਜ਼ਾਰ ਰੁਪਇਆ ਸਵਰਗੀਆ ਗੁਰਿੰਦਰਪਾਲ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਤੇ ਜਗਵੀਰ ਸਿੰਘ ਜੀ ਆਸਟ੍ਰੇਲੀਆ ਉਹਨਾਂ ਵੱਲੋਂ ਇਕੱਤੀ ਹਜ਼ਾਰ ਰੁਪਇਆ ਬੈਸਟ ਜਾਫੀ ਦਾ ਹੈ। ਬੈਸਟ ਰੇਡਰ ਦੇ ਲਈ ਇਕੱਤੀ ਹਜ਼ਾਰ ਰੁਪਇਆ ਸਨਵੀਰ ਰੰਗੀ ਅਮਰੀਕਾ, ਸਾਡੇ ਵੀਰ ਅਮਰੀਕਾ ਵਾਲੇ, ਉਹਨਾਂ ਦੇ ਪਰਿਵਾਰ ਵੱਲੋਂ ਇਕੱਤੀ ਹਜ਼ਾਰ ਰੁਪਇਆ ਬੈਸਟ ਰੇਡਰ ਦੇ ਲਈ ਹੋਵੇਗਾ।
ਚਲੋ ਚਲੋ ਵੀਰੇ, ਕਰੋ ਸਟਾਰਟ ਵੀਰ ਜੀ, ਮੈਂ ਸ਼ੁਰੂ ਕਰ ਦੋ ਜੀ, ਬੰਦਿਆਂ ਦੂਰ ਜਾਣਾ ਆ, ਪ੍ਰੋਫੈਸਰ ਸਾਹਿਬ ਨੇ ਬਹੁਤ ਦੂਰ ਜਾਣਾ। ਹੈਲੋ,
ਕਰੀਏ ਬਾਈ ਮੈਚ ਸ਼ੁਰੂ।
ਹਾਂਜੀ ਹਾਂਜੀ, ਕਰੋ ਵੀਰੇ ਕਰੋ। ਚਲੋ ਚਲੋ ਮੇਰਾ ਵੀਰ, ਕਰ ਦੋ ਸ਼ੁਰੂ ਮੈਚ।
ਫਾਈਨਲ ਮੁਕਾਬਲਾ ਸ਼ੁਰੂ ਹੋਣ ਲੱਗਾ। ਕੌਣ ਕੌਣ ਕਰੂਗਾ ਕਮਾਲਾਂ ਮੇਰੇ ਦੋਸਤੋ, ਕੌਣ ਕੌਣ ਪਾਊਗਾ ਧਮਾਲਾਂ ਮੇਰੇ ਦੋਸਤੋ। Rurka ਦੇ KABADDI ਕੱਪ ਦਾ ਫਾਈਨਲ ਸ਼ੁਰੂ ਹੋ ਗਿਆ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਬੌਪਰੀਆ ਸਚਿਨ ਇਸ ਸਮੇਂ ਪਹਿਲੀ KABADDI ਪਾਉਂਦਾ ਹੈ ਚੋਬਰ। ਮੇਨ ਸਟੇਜ ਤੋਂ ਖੱਬੇ ਪਾਸੇ ਜ਼ਿਲ੍ਹਾ ਸੰਗਰੂਰ ਦਾ ਭਾਖੜਾ ਨਹਿਰ ਦੇ ਇਲਾਕੇ ਦਾ, ਖਨੌਰੀ ਦੇ ਇਲਾਕੇ ਦਾ ਬੌਪੁਰ ਪਿੰਡ ਹੈ। ਬੌਪਰੀਆ ਸਚਿਨ ਇਸ ਸਮੇਂ ਪਹਿਲਾ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ। ਉਧਰ ਸੁੱਖੀ ਬਿਰਕ ਦੇ ਸਾਰੇ ਯਾਰਾਂ ਦਾ ਅੱਜ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਨਾਲ ਗੋਪੀ ਬਿਰਕ ਹੈ, ਬਿੰਦਾ ਬਿਰਕ ਹੈ, ਜੰਟੀ Rurka, ਗੁਰਜੀਤ Rurka, ਸਾਰੇ ਸਾਡੇ ਵੀਰ ਵਿਸ਼ੇਸ਼ ਤੌਰ ਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਅੱਜ ਦੇ ਟੂਰਨਾਮੈਂਟ ਤੇ ਨਿਭਾ ਰਹੇ ਨੇ। ਆਹ KABADDI ਕਹਿੰਦੇ ਬੌਪਰੀਏ ਰਕੇਸ਼ ਦੀ ਪਈ ਹੋਈ ਹੈ। ਇੱਕ ਪਾਸੇ ਉਹ ਵਾਲੀਆ ਤਰਨੀ ਮੁਕਾਬਲਾ ਕਰਦਾ ਹੈ ਚੋਬਰ। ਆਲਮਗੀਰ ਸਾਹਿਬ ਦੀ ਟੀਮ ਦੇ ਲਈ ਬੌਪਰੀਆ ਰਕੇਸ਼ ਪੁਆਇੰਟ ਦਾ ਵਾਧਾ ਕਰ ਗਿਆ ਹੈ। ਅੱਜ ਰਕੇਸ਼ ਬੌਪਰ ਦੇ ਵਿਰੁੱਧ ਕਬੱਡੀਆਂ ਪਾ ਰਿਹਾ ਹੈ।
ਲਓ KABADDI ਪਾਉਣ ਦੇ ਲਈ ਸਚਿਨ ਬੋਪਰ ਦੀ ਧਰਤੀ ਦਾ ਸੱਜਣ।
ਪਵਦੀਪ ਕੌਰ, ਪਵਦੀਪ ਕੌਰ ਸਾਡੀ ਛੋਟੀ ਜੀ ਬੱਚੀ ਹੈ ਤੇ ਰਵਦੀਪ ਸਿੰਘ, ਰੋਮਨਵੀਰ ਸਿੰਘ ਸਾਡੇ ਸਰਪੰਚ ਸਾਹਿਬ ਦੇ ਇਹ ਬੱਚੇ ਨੇ। ਸਾਨੂੰ ਮਾਣ ਹੈ ਸਾਡੇ ਬੱਚਿਆਂ ਤੇ ਕਿ ਨਿੱਕੇ ਨਿੱਕੇ ਚਾਅ ਨੇ ਸਾਡੇ ਨਿੱਕੇ ਸੁਪਨੇ ਲੈਂਦੇ ਹਾਂ, ਨਿੱਕੀ ਜਿਹੀ ਹੈ ਦੁਨੀਆ ਸਾਡੀ ਉਸੇ ਵਿੱਚ ਖੁਸ਼ ਰਹਿੰਦੇ ਹਾਂ। ਮਨ ਦੀ ਖੁਸ਼ੀ ਵੀ ਦੇਵੀ ਸਾਨੂੰ ਕਾਫੀ ਸਸਤੀ ਮਿਲ ਜਾਂਦੀ, ਖੇੜਿਆ ਫੁੱਲ ਕੋਈ ਹੱਸਦਾ ਬੱਚਾ ਵੇਖ ਕੇ ਖੁਸ਼ ਹੋ ਲੈਂਦੇ ਆ। ਸਚਿਨ ਬੌਪਰੀਆ ਪੁਆਇੰਟ ਜੋੜ ਗਿਆ। ਮੋਨੂ ਕਰੀ ਸੋਹਣਿਆ ਗੱਲ।
ਆਓ ਕਹਿੰਦੇ ਰਕੇਸ਼ ਨੇ KABADDI ਪਾ ਦਿੱਤੀ ਹੈ। ਫਾਈਨਲ ਮੈਚ ਅੱਜ ਦੇ ਦਿਨ ਦਾ ਖੇਡਿਆ ਜਾ ਰਿਹਾ ਹੈ। ਪਲੇਅਰ ਆਫ the tournament ਕੌਣ ਨਿਕਲਦਾ?
ਬੈਸਟ ਰੇਡਰ ਕੌਣ ਨਿਕਲਦਾ, ਬੈਸਟ ਜਾਫੀ ਕੌਣ ਨਿਕਲਦਾ, ਕੁਝ ਮਿੰਟਾਂ ਦੇ ਵਿੱਚ ਫੈਸਲੇ ਹੋ ਜਾਣਗੇ। ਹੁਣ ਰਕੇਸ਼ ਦੀ KABADDI ਦੇ ਉੱਤੇ ਦੇਖਾਂਗੇ ਵੀ ਮੁੰਡਾ ਮੱਲੜੀ ਵਾਲਾ, ਸਿਰਸੇ ਵਾਲਾ ਕਰਦਾ ਟਰਾਈ ਤੇ ਬੋਪਰੀਆ ਰਕੇਸ਼ ਗੌਰਵ ਚੀਮੇ ਦੀ ਟੀਮ ਲਈ ਪੁਆਇੰਟ ਦਾ ਵਾਅਦਾ ਕਰ ਗਿਆ। ਆਓ ਆ ਗਿਆ ਕਹਿੰਦੇ ਖੁਸ਼ੀ ਕੜਿਆਣੇ ਵਾਲਾ, ਖੁਸ਼ੀ ਕੜਿਆਣੇ ਵਾਲਾ ਗੁਰੂ ਦਾ ਸਿੰਘ ਵਧ ਗਿਆ KABADDI ਪਾਉਣ ਦੇ ਲਈ। ਬਾਈ ਜੀ ਕਰ ਦਿਓ ਗੱਲ।
ਖੁਸ਼ੀ ਕੜਿਆਣੇ ਵਾਲਾ, ਜ਼ਿਲ੍ਹਾ ਲੁਧਿਆਣੇ ਵਾਲਾ ਖੁਸ਼ੀ ਕੜਿਆਣੇ ਵਾਲਾ ਫਾਈਨਲ ਦੀ KABADDI ਪਾ ਰਿਹਾ ਹੈ। ਇੱਕ ਪਾਸੇ ਵਿਕਾਸ ਹੈ ਨੌਜਵਾਨ, ਜ਼ਿਲ੍ਹਾ ਹਿਸਾਰ ਦੇ ਵਿੱਚ ਮਤਲੌਡਾ ਪਿੰਡ ਹੈ, ਔਰ ਦੂਸਰੇ ਪਾਸੇ ਨੌਜਵਾਨ ਮਨਦੀਪ ਸਿੰਘ ਧੱਕੜ ਗੋਗੜੀਆਂ ਵਾਲਾ ਹੈ। ਵਿਕਾਸ ਦੇ ਨਾਲ ਮੁਕਾਬਲਾ ਪੈ ਗਿਆ ਹੈ। ਆਓ ਸਾਹਮਣੇ ਨੰਬਰ ਕਹਿੰਦੇ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ ਹੈ ਕੜਿਆਣੇ ਵਾਲਾ ਖੁਸ਼ੀ। ਸਾਡੇ ਵੀਰ ਸੁੱਖਾ ਕੈਨੇਡਾ, ਇੰਦਾ ਕੈਨੇਡਾ ਤੇ ਸੁੱਖੀ ਵਿਰਕ ਵੱਲੋਂ ਖੁਸ਼ੀ ਕੜਿਆਣੇ ਦੇ ਲਈ ਪੰਜ ਸੌ ਰੁਪਏ ਦੇ ਮਾਣ ਸਤਿਕਾਰ ਪੁੱਜੇ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਆ ਸਾਰੇ ਭਰਾਵਾਂ ਦਾ। ਬੌਪਰੀਆ ਰਕੇਸ਼ ਕਹਿੰਦੇ ਟਰੈਕਟਰਾਂ ਦਾ ਜੇਤੂ ਖਿਡਾਰੀ ਹੈ, ਬੁਲਟਾਂ ਦਾ ਜੇਤੂ ਹੈ, ਮੋਟਰਸਾਈਕਲਾਂ ਦਾ ਜੇਤੂ ਹੈ, ਲੋਕ ਦਿਲਾਂ ਦਾ ਜੇਤੂ। ਅੱਜ ਰੁੜਕੇ ਦੇ ਕਬੱਡੀ ਕੱਪ ਤੇ ਚੜ ਚੜ ਕੇ ਕਬੱਡੀਆਂ ਪਾ ਰਿਹਾ ਹੈ ਕਿ ਗੱਲ ਗੱਲ ਵਿੱਚ ਨਖਰਾ ਯਾਰੋ, ਡਿਫਰੈਂਟ ਜਿਹਾ ਮੁੰਡਾ ਏ, ਡਿਫਰੈਂਟ ਜਿਹਾ ਖਿਡਾਰੀ ਸਾਡੀ ਖੇਡ KABADDI ਦਾ। ਇੱਕ ਪਾਸੇ ਸੋਨੂ ਬੌਪਰੀਆ, ਦੂਜੇ ਪਾਸੇ ਨੰਬਰਦਾਰ ਮਲੜੀ ਵਾਲਾ, ਨਾਲ ਤਰਨੀ ਢੀਂਡਸਾ ਵਾਲੀ ਹੈ। ਆਓ ਨੰਬਰ ਕਹਿੰਦੇ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ। ਬੌਪਰੀਆ ਸਚਨ ਆ ਗਿਆ, ਮੋਨੂ ਕਰੀ ਗੱਲ ਸੋਹਣਿਆ ਵੀਰ।
ਆਓ ਸਚਿਨ ਦੀ KABADDI ਪੈਣ ਜਾ ਰਹੀ ਹੈ। ਆਹ KABADDI ਤੇ ਪੰਜ ਸੌ ਦੇ ਮਾਨ ਹੋਣਗੇ। ਬੱਬੂ ਕੈਨੇਡਾ, ਅਮਨਦੀਪ ਆਸਟ੍ਰੇਲੀਆ, ਮਨਾ ਆਸਟ੍ਰੇਲੀਆ, ਸੋਖਾ ਕੈਨੇਡਾ, ਰਾਣਾ ਜਰਮਨ ਤੇ ਨਾਲ ਬਿੱਟੂ ਸਰਪੰਚ ਜੀ ਸਾਡੇ ਰੁੜਕੇ ਵਾਲੇ, ਉਹਨਾਂ ਵੱਲੋਂ ਪੰਜ ਸੌ ਦੇ ਮਾਨ। ਉਹ ਪਈ ਹੋਈ KABADDI ਦੇ ਉੱਤੇ ਦੇਖਾਂਗੇ ਵੀ ਮਨਦੀਪ ਤੱਕੜ। ਆਓ ਮਨਦੀਪ ਤੱਕੜ ਜਫਾ ਲਾ ਗਿਆ ਤੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲੀ KABADDI ਫੇਰ ਬੋਪਰੀਏ ਰਕੇਸ਼ ਨੇ ਪਾ ਦਿੱਤੀ ਹੈ।
ਰਕੇਸ਼ ਬੌਪਰੀਆ ਛੋਟੀ ਉਮਰ ਦਾ ਵੱਡਾ ਖਿਡਾਰੀ। ਇਹ ਨੌਜਵਾਨ ਕਹਿੰਦੇ ਛੋਟੀ ਉਮਰ ਦੇ ਵਿੱਚ ਵੱਡੀਆਂ ਗੱਲਾਂ ਕਰਵਾ ਗਿਆ ਖੇਡ ਮੈਦਾਨਾਂ ਦੇ ਵਿੱਚ। ਮੇਰੇ ਮਿੱਤਰੋ, ਇੰਗਲੈਂਡ ਯੂਰਪ ਦੀਆਂ ਖੇਡ ਮੈਦਾਨਾਂ ਦੇ ਵਿੱਚ ਧੰਨ ਧੰਨ ਕਰਵਾਉਣ ਵਾਲਾ ਧਾਵੀ ਰਕੇਸ਼ ਬੌਪਰੀਆ ਇਸ ਸਮੇਂ KABADDI ਪਾਉਣ ਦੇ ਲਈ ਵਧਿਆ ਹੋਇਆ ਹੈ। ਤਿੰਨ ਚਾਰ ਸਾਲ ਪਹਿਲਵਾਨੀ ਕੀਤੀ ਹੈ, ਪਹਿਲਵਾਨੀ ਤੋਂ ਬਾਅਦ KABADDI ਦੀਆਂ ਗਰਾਊਂਡਾਂ ਦੇ ਵਿੱਚ ਆਇਆ ਹੈ ਔਰ ਨੌਜਵਾਨ ਨੇ ਕਹਿੰਦੇ ਐਨ ਸਿਰੇ ਸਿਰੇ ਦੀਆਂ ਕਬੱਡੀਆਂ ਵੱਡੇ ਵੱਡੇ ਕਬੱਡੀ ਕੱਪਾਂ ਦੇ ਪਾਈਆਂ। ਆਹ ਨੌਜਵਾਨ ਵੀ ਸੋਨੂ ਹੈ, ਇਸ ਦਾ ਵੀ ਬੌਪਰ ਪਿੰਡ ਹੈ। ਆਓ ਬੌਪਰੀਆ ਸੋਨੂ ਆਲਮਗੀਰ ਸਾਹਿਬ ਦੀ ਟੀਮ ਦੇ ਵਿਰੁੱਧ ਇਸ ਸਮੇਂ KABADDI ਪਾਉਂਦਾ ਹੋਇਆ ਹੈ। ਇੱਕ ਪਾਸੇ ਮਨਦੀਪ ਧੱਕੜ ਗੋਗੜੀਆਂ ਵਾਲਾ ਹੈ, ਇਹ ਵੱਡੇ ਵੱਡੇ ਰੇਡਰਾਂ ਨਾਲ ਧੱਕਾ ਕਰ ਜਾਂਦਾ ਹੈ, ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਰਕੇਸ਼ ਬੌਪਰੀਆ ਅਗਲੀ KABADDI ਪਾ ਰਿਹਾ ਹੈ।
ਆਓ ਰਕੇਸ਼ ਦੀ ਫੇਰ KABADDI ਪੈਣ ਜਾ ਰਹੀ ਹੈ। ਆਈ ਹੋਈ ਸੰਗਤ ਦਾ ਫਿਰ ਤੋਂ ਧੰਨਵਾਦ, ਸੁੱਚੇ ਪ੍ਰਬੰਧਕੀ ਵੀਰਾਂ ਦਾ ਧੰਨਵਾਦ ਹੈ। ਫਾਈਨਲ ਮੈਚ ਖੇਡਿਆ ਜਾ ਰਿਹਾ, ਚਾਰ ਜਾਫੀ ਤਿਆਰ ਬਰ ਤਿਆਰ ਨੇ ਬੋਪਰ ਦੀ ਟੀਮ ਦੇ। ਬੋਪਰ ਦਾ ਰਕੇਸ਼ ਆਪਣੇ ਪਿੰਡ ਦੇ ਮੁੰਡਿਆਂ ਦੇ ਉੱਤੇ ਫਾਈਨਲ ਮੈਚ ਦੇ ਵਿੱਚ ਕਬੱਡੀਆਂ ਪਾ ਰਿਹਾ ਹੈ। ਇੱਕੋ ਪਿੰਡ ਦੇ ਮੁੰਡੇ ਹੈ, ਪਰ ਆ ਸਰਸੇ ਲਾਗੇ ਤੋਂ ਆਇਆ ਹੈ, ਇਹਦਾ ਮੱਲੜੀ ਪਿੰਡ ਹੈ। ਇਹਨੂੰ ਨੰਬਰਦਾਰ ਕਹਿੰਦੇ ਹੈ ਕਿ ਪੀਤੀ ਹੋਵੇ ਘੁੱਟ ਕ ਫੋਕੀ ਫੜ ਨਹੀਂ ਮਾਰੀ ਦੀ, ਨੰਬਰਦਾਰ ਸਰਪੰਚ ਪੁਲਿਸ ਨਾਲ ਨਹੀਂ ਵਿਗਾੜੀ ਦੀ, ਨੰਬਰਦਾਰ ਸਰਪੰਚ ਪੁਲਿਸ ਨਾਲ ਨਹੀਂ ਵਿਗਾੜੀ ਦੀ।
ਖੁਸ਼ੀ ਕੜਿਆਣੇ ਵਾਲਾ ਕੜਿਆਣੇ ਵਾਲਾ ਖੁਸ਼ੀ ਇਸ ਸਮੇਂ ਫਿਰ ਨੌਜਵਾਨ ਫਾਈਨਲ ਮੈਚ ਦੀ ਅਗਲੀ KABADDI ਪਾ ਰਿਹਾ ਹੈ। ਪੀਤੇ ਹਾਂਸ ਦੀ ਵਿਸਲ ਫੈਸਲੇ ਕਰਦੀ ਹੈ ਵੀ ਨੰਬਰ ਇਸ ਸਮੇਂ ਧਾਵੀ ਦੇ ਹਿੱਸੇ ਦੇ ਵਿੱਚ ਜਾ ਜੜਿਆ ਹੈ। ਉਧਰ ਬਿੱਟੂ ਬਿਰਕ ਜੀ ਸਰਪੰਚ ਆ ਸਾਡੇ ਵੀਰ, ਔਰ ਪਿੰਡ ਦੇ ਲੋਕਾਂ ਨੇ ਬਹੁਤ ਵੱਡਾ ਰੁਤਬਾ ਪਿੰਡ ਦੀ ਸਰਪੰਚੀ ਦਾ ਸਾਡੇ ਬਿੱਟੂ ਨੂੰ ਦਿੱਤਾ ਹੈ। ਸਾਨੂੰ ਮਾਣ ਹੈ ਸਾਡੇ ਭਰਾ ਤੇ, ਟੌਰ ਤੇ ਸ਼ਕੀਨੀ ਜਿਹੜਾ ਰੱਖਦਾ ਇਲਾਕੇ, ਬੱਲੇ ਬੱਲੇ ਜਿਹਨੇ ਕਹਿੰਦੇ ਰੱਖੀ ਕਰਵਾ ਕੇ, ਨਾਲ ਰਹਿੰਦੇ ਜਿਹਦੇ ਸਦਾ ਪੰਚ ਸੱਜਣਾ, ਉਹ ਖੜਾ ਸਾਡਾ ਸਰਪੰਚ ਸੱਜਣਾ।
ਗੋਪੀ, ਓ ਗੋਪੀ।
ਸਾਨੂੰ ਮਾਣ ਹੈ ਸਰਪੰਚ ਸਾਹਿਬ ਤੇ ਸਮੁੱਚੀ ਗ੍ਰਾਮ ਪੰਚਾਇਤ ਤੇ, ਸੁੱਖੀ ਬਿਰਕ ਹੋਰਾਂ ਨੂੰ, ਗੋਪੀ ਬਿਰਕ ਨੂੰ, ਬਿੰਦੇ ਬਿਰਕ ਨੂੰ ਔਰ ਜਸਵੰਤ ਜਸਵੰਤ ਸਿੰਘ ਜੀ ਬਿਰਕ ਸਾਹਿਬ ਜੋ ਪ੍ਰਧਾਨ ਨੇ ਸਾਡੀ ਸਪੋਰਟਸ ਕਲੱਬ ਦੇ, ਨਾਲ ਸਾਡਾ ਬਿੰਦਾ ਬਿਰਕ ਹੈ ਔਰ ਸਾਡਾ ਵੀਰ ਗੁਰਜੀਤ ਰੁੜਕੀ ਹੈ। ਰੁੜਕੇ ਵਾਲੇ ਗੁਰਜੀਤ ਹੋਰਾਂ ਦਾ ਧੰਨਵਾਦ। ਇਹ ਆਲਮਗੀਰ ਸਾਹਿਬ ਦੀ ਧਰਤੀ ਦਾ ਜਸ਼ਨ ਹੈ। ਇਸ ਨੌਜਵਾਨ ਦੀਆਂ ਗੱਲਾਂ ਵੀ ਦੇਸ਼ ਵਿਦੇਸ਼ਾਂ ਦੇ ਵਿੱਚ ਹੁੰਦੀਆਂ ਹੈ। ਜ਼ਿਲ੍ਹਾ ਲੁਧਿਆਣੇ ਦੀ KABADDI ਨੂੰ ਮਾਣ ਹੈ ਔਰ ਪੰਜਾਬ ਦੀ KABADDI ਨੂੰ ਮਾਣ ਹੈ। ਬਾਪੂ ਸਿਕੰਦਰ ਸਿੰਘ ਪਹਿਲਵਾਨ ਦੇ ਪੋਤਰੇ ਦੀ ਖੇਡ ਦੇ ਉੱਪਰ ਨੌਜਵਾਨ ਜਸ਼ਨ ਆਲਮਗੀਰੀਆ ਪੁਆਇੰਟ ਦਾ ਵਾਧਾ ਕਰ ਗਿਆ ਹੈ।
ਆਓ KABADDI ਕਹਿੰਦੇ ਫੇਰ ਫੇਰ ਖੇਡ ਦੇ ਮੈਦਾਨ ਦੇ ਵਿੱਚ ਪਾ ਦਿੱਤੀ ਹੈ ਮੁੰਡੇ ਨੇ ਵੜ ਕੇ। ਉਧਰ ਸੰਤੂ ਰਤਵਾਲੀਆ ਸਾਡਾ ਵੀਰ ਹੈ, ਸੁੱਖੀ ਲਾਪਰਾ ਤੇ ਨਾਲ ਸੁੱਖਾ ਆਲਮਗੀਰ ਸਾਹਿਬ ਤੇ ਓਕਸੀ ਵਾਲਾ ਸਾਡਾ ਲਵੀ ਵੀਰ ਹੈ। ਇਹਨਾਂ ਵੱਲੋਂ ਆਲਮਗੀਰ ਸਾਹਿਬ ਦੀ ਟੀਮ ਸਪਾਂਸਰ ਹੈ। ਸੰਤੂ ਰਤਵਾਲੀਆ ਮਾਣ ਕਰਦਾ ਕਹਿੰਦੇ ਜਸ਼ਨ ਦੇ ਉੱਪਰ ਤੇ ਸੰਤੂ ਦੇ ਉੱਤੇ ਮਾਣ ਕਰਦਾ ਰਿੱਕੀ ਅਜਨਾਦ ਵਾਲਾ, ਉਹ ਵੀ ਵੀਰ ਸਾਡਾ ਲਾਈਵ ਜੁੜਿਆ ਹੋਇਆ। ਆਹ KABADDI ਦੇ ਉੱਤੇ ਪੰਜ ਸੌ ਦੇ ਮਾਣ ਹੋਣਗੇ। ਬਿੱਟੂ ਸਰਪੰਚ Rurka, ਉਹਨਾਂ ਵੱਲੋਂ ਆਹ KABADDI ਦੇ ਉੱਤੇ ਪੰਜ ਸੌ ਦੇ ਮਾਣ ਦਿੱਤੇ ਜਾਣਗੇ। ਉਧਰ ਸਾਡਾ ਸਰਗੀਏ ਵੀਰ ਹੈ ਸੇਬੀ Rurka, ਉਹਨਾਂ ਦੇ ਰਿਸ਼ਤੇਦਾਰ ਸਾਹਿਬ ਸਾਡੇ ਭਾਈਆ ਜੀ ਆਏ ਹੋਏ, ਉਹਨਾਂ ਦਾ ਵੀ ਵੱਡਾ ਧੰਨਵਾਦ ਕਰਦੇ ਆ। ਔਰ ਰਕੇਸ਼ ਦੀ KABADDI, ਰਕੇਸ਼ ਦੀ KABADDI, ਗਰਾਊਂਡ ਥੋੜਾ ਖਾਲੀ ਕਰ ਲਈਏ, ਪਿੱਛੇ ਕੁਝ ਨਹੀਂ ਦਿਖਦਾ।
ਰਕੇਸ਼ ਬੌਪਰੀਆ ਇਸ ਸਮੇਂ ਪੁਆਇੰਟ ਦਾ ਵਾਧਾ ਕਰ ਗਿਆ ਹੈ। ਉਧਰ ਜਥੇਦਾਰ ਰਣਜੀਤ ਸਿੰਘ ਜੀ ਪੰਚ ਸਾਹਿਬ, ਦਵਿੰਦਰ ਸਿੰਘ ਜੀ ਪੰਚ ਸਾਹਿਬ, ਗਗਨਦੀਪ ਸਿੰਘ ਜੀ ਪੰਚ ਸਾਹਿਬ, ਜਸਵੀਰ ਸਿੰਘ ਜੀ ਜੱਸੀ ਪੰਚ ਸਾਹਿਬ ਤੇ ਗੁਰਦੀਪ ਸਿੰਘ ਜੀ ਪੰਚ ਸਾਡੇ ਵੀਰ ਗੁਰਪ੍ਰੀਤ ਗੋਪੀ ਪੰਚ ਹੋਰਾਂ ਦਾ ਸਮੁੱਚੀ ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ।
ਗੌਰਵ, ਗੌਰਵ ਪੈਸੇ ਫੜ ਲਿਓ ਨਾਲ ਦੀ ਨਾਲ।
ਖੁਸ਼ੀ ਕੜਿਆਣੇ ਵਾਲਾ ਨੌਜਵਾਨ ਫਿਰ ਇਸ ਸਮੇਂ ਅਗਲੀ KABADDI ਪਾਉਣ ਦੇ ਲਈ ਵਧਿਆ ਹੈ ਚੋਬਰ। ਇੱਕ ਪਾਸੇ ਮਨਦੀਪ ਧੱਕੜ, ਦੂਜੇ ਪਾਸੇ ਖੁਸ਼ੀ ਕੜਿਆਣੇ ਵਾਲਾ। ਫਾਈਨਲ ਚੱਲ ਰਿਹਾ ਰੁੜਕੇ ਦੇ KABADDI ਕੱਪ ਦਾ। ਇੱਕ ਲੱਖ ਪਹਿਲਾ ਪ੍ਰਾਈਜ਼ ਹੈ, ਇਕਹੱਤਰ ਹਜ਼ਾਰ ਦੂਜਾ ਪ੍ਰਾਈਜ਼ ਹੈ ਔਰ ਸਰਬੋਤਮ ਖਿਡਾਰੀ ਨੂੰ ਮੋਟਰਸਾਈਕਲ ਦਿੱਤਾ ਜਾਊਗਾ, ਜਿੱਥੇ ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ ਇਕੱਤੀ ਇਕੱਤੀ ਹਜ਼ਾਰ ਰੁਪਏ ਦਿੱਤਾ ਜਾਣਾ ਹੈ। ਸਾਡੇ ਸਵਰਗੀ ਸ਼ੈਲੀ ਵਿਰਕ ਦੀ ਯਾਦ ਦੇ ਵਿੱਚ ਅਮਰੀਕਾ ਵਾਲੇ ਸਨਵੀਰ ਰੰਗੀ ਹੋਰਾਂ ਵੱਲੋਂ ਮਨਵੀਰ ਅਮਰੀਕਾ ਤੇ ਕਾਲਾ ਪਹਿਲਵਾਨ ਅਮਰੀਕਾ, ਜਸਤੇਜ ਅਟਵਾਲ ਅਮਰੀਕਾ ਵੱਲੋਂ ਮੋਟਰਸਾਈਕਲ ਦਿੱਤਾ ਜਾਊਗਾ। ਮਾਣ ਹੈ ਸਾਨੂੰ ਸਾਡੇ ਭਰਾਵਾਂ ਤੇ, ਜਿਨ੍ਹਾਂ ਨੇ ਖੇਡ KABADDI ਦੇ ਖਿਡਾਰੀਆਂ ਨੂੰ ਰੁੜਕੇ ਪਿੰਡ ਦੇ ਵਿੱਚ ਬੁਲਾ ਕੇ ਅੱਜ ਵੱਡੇ ਮਾਣ ਬਖਸ਼ੇ ਹੈ। ਬੌਪੁਰੀਏ ਸੋਨੂ ਦੀ ਟੱਕਰ ਕਹਿੰਦੇ ਰਕੇਸ਼ ਨਾਲ ਪਈ ਹੋਈ ਹੈ। ਇੱਕੋ ਖੇਡ ਮੈਦਾਨ ਦੇ ਵਿੱਚ ਤਿਆਰੀ ਕਰਦੇ ਹੈ, ਇੱਕੋ ਪਿੰਡ ਹੈ ਔਰ ਪਰ ਪੁਆਇੰਟ ਇਸ ਸਮੇਂ ਵੇਖਦੇ ਹੈ ਆਲਮਗੀਰ ਦੀ ਟੀਮ ਦੇ ਲਈ ਰਕੇਸ਼ ਬੌਪਰੀਆ ਜੁੜਦਾ ਹੋਇਆ ਹੈ। ਇੱਕ ਪਾਸੇ ਸਤੀਸ਼ ਸਰਪੰਚ ਦੀ ਟੀਮ ਖੇਡ ਰਹੀ ਹੈ ਔਰ ਦੂਸਰੇ ਪਾਸੇ ਗੌਰਵ ਚੀਮਾ ਤੇ ਹਨੀ ਚਾਹਲ ਦੀ ਟੀਮ ਖੇਡ ਰਹੀ ਹੈ। ਵੱਡੀਆਂ ਟੀਮਾਂ ਦਾ ਫਾਈਨਲ ਅੱਜ ਰੁੜਕੇ ਦੇ ਗਰਾਊਂਡ ਦੇ ਵਿੱਚ ਚੱਲ ਰਿਹਾ ਹੈ। ਬੌਪਰੀਏ ਸੋਨੂ ਦੀ KABADDI ਹੈ, ਮੋਨੂ ਘਰੀ ਗੱਲ ਸੋਹਣਿਆ।
ਆਓ ਕਹਿੰਦੇ ਧੱਕੜ ਕਰੂ ਧੱਕਾ, ਗੋਗੜੀਆਂ ਵਾਲਾ ਕਰੂਗਾ ਧੱਕਾ, ਕਰੂਗਾ ਧੱਕਾ, ਕਰੂਗਾ ਧੱਕਾ, ਕਰੂਗਾ ਧੱਕਾ। ਸੰਤੂ ਰਤੋ ਵਾਲੀਆ ਸਾਡਾ ਵੀਰ ਹੈ, ਨਾਲ ਸੁੱਖੀ ਹੋਣੀ ਔਰ ਸੁੱਖੇ ਹੋਣੀ ਆਏ ਹੋਏ ਹੈ ਤੇ ਨਾਲ ਸਾਡਾ ਆਕਸੀ ਵਾਲਾ ਵੀਰ ਹੈ। ਉਹਨਾਂ ਦੀ ਟੀਮ ਦੇ ਲਈ ਮਨਦੀਪ ਧਾਕੜ ਗੋਗੜੀਆਂ ਵਾਲਾ ਟਰਾਈ ਕਰਦਾ ਹੈ। ਔਰ KABADDI ਫੇਰ ਰਕੇਸ਼ ਨੇ ਪਾ ਦਿੱਤੀ ਹੈ। ਬੋਪਰੀਆ ਰਕੇਸ਼ ਵਧਿਆ ਹੋਇਆ KABADDI ਪਾਉਣ ਦੇ ਲਈ, ਵਧਿਆ ਕਰ ਤੂੰ ਅੱਗੇ ਨੂੰ, ਨਾ ਪੈਰ ਪਿੱਛੇ ਨੂੰ ਧਰਿਆ ਕਰ। ਦੇਖ ਦੇਖ ਕੇ ਤਰੱਕੀ ਕਿਸੇ ਦੀ ਨਾ ਅੰਦਰੋਂ ਅੰਦਰ ਹੀ ਸੜਿਆ ਕਰ, ਕਿ ਬਣਨਾ ਜੇ ਹਰਜੀਤ ਤਾਂ ਮਿੱਤਰਾ ਮਿਹਨਤ ਕਰਿਆ ਕਰ।
ਬਣਨਾ ਜੇ ਹਰਜੀਤ ਤਾਂ ਤੂੰ ਵੀ ਮਿਹਨਤ ਪੂਰੀ ਕਰਿਆ ਕਰ। ਚੱਲਦਾ ਹੈ ਮੈਚ ਸਮਾਪਤ ਹੈ। ਬੌਪਰ ਦੀ ਟੀਮ ਦੇ ਸਾਢੇ ਚਾਰ ਨੰਬਰ ਨੇ। ਰੁੜਕੇ ਦੇ ਕਬੱਡੀ ਕੱਪ ਤੋਂ ਬੌਪਰ ਦੀ ਟੀਮ ਜਿਹੜੀ ਇਕਹੱਤਰ ਹਜ਼ਾਰ ਦੀ ਜੇਤੂ ਬਣੀ ਹੈ, ਰਨਰ ਅਪ ਟੀਮ ਬਣੀ ਹੈ। ਆਲਮਗੀਰ ਸਾਹਿਬ ਦੀ ਟੀਮ ਦੇ ਤੇਰਾਂ ਨੰਬਰ ਨੇ। ਰੁੜਕੇ ਦੇ ਕਬੱਡੀ ਕੱਪ ਤੋਂ ਆਲਮਗੀਰ ਸਾਹਿਬ ਦੀ ਟੀਮ ਜਿਹੜੀ ਚੈਂਪੀਅਨ ਟੀਮ ਬਣੀ ਹੈ, ਇੱਕ ਲੱਖ ਰੁਪਏ ਦੀ ਜੇਤੂ ਹੈ। ਸਾਰੇ ਰੈਫਰੀ ਭਰਾਵਾਂ ਨੂੰ, ਸਾਰੇ ਪ੍ਰਬੰਧਕ ਵੀਰਾਂ ਨੂੰ, ਸਾਰੇ KABADDI ਖਿਡਾਰੀਆਂ ਨੂੰ ਜਿਨ੍ਹਾਂ ਨੇ ਇਸ ਟੂਰਨਾਮੈਂਟ ਦੀ ਸਫਲਤਾ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ, ਸਾਰੇ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੈ। ਪ੍ਰਮਾਤਮਾ ਸਾਰੇ ਭਰਾਵਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੇਰ ਤੋਂ ਧੰਨਵਾਦ ਕਰਦੇ ਹਾਂ ਬਾਈ ਬੱਬੂ ਕੈਨੇਡਾ ਦਾ, ਮਨਾ ਆਸਟ੍ਰੇਲੀਆ, ਆਮਨਦੀਪ ਆਸਟ੍ਰੇਲੀਆ, ਰਾਣਾ ਜਰਮਨ ਤੇ ਨਾਲ ਸੁੱਖਾ ਕੈਨੇਡਾ ਤੇ ਉਹਨਾਂ ਦੇ ਨਾਲ ਬਾਈ ਬਿੱਟੂ ਸਰਪੰਚ ਉਹਨਾਂ ਦਾ, ਐਨ ਆਰ I ਵੀਰਾਂ ਦਾ ਧੰਨਵਾਦ ਹੈ। ਬੋਲਦੇ ਹੋਏ ਕਿਸੇ ਦੀ ਆਨ ਸ਼ਾਨ ਖਿਲਾਫ ਕੋਈ ਗਲਤ ਲਫ਼ਜ਼ ਨਿਕਲ ਗਿਆ ਹੋਵੇ ਤੇ ਛੋਟਾ ਬੱਚਾ ਸਮਝ ਕੇ ਮਾਫ ਕਰਿਓ। ਇਧਰ ਸਾਡਾ ਰੋਮੀ ਵਿਰਕ ਵੀਰ ਹੈ ਤੇ ਹੈਰੀ ਜੱਸੜ ਉਹਨਾਂ ਦਾ, ਰਿੱਕੀ ਇਹਦੇ ਨਾਲ ਗਰੁੱਪ ਦਾ, ਸਾਰੇ ਵੀਰਾਂ ਦਾ ਵੱਡਾ ਧੰਨਵਾਦ ਕਰਦੇ ਆ। ਸੰਤੂ ਰਤੋਵਾਲੀਆ ਡਰੈਸ ਚੇਂਜ ਕਰਕੇ ਆ ਗਿਆ। ਲੈ ਵੀ ਸੰਤੂ ਬਾਈ, ਹੁਣ ਅਜਨੌਦ ਨੂੰ ਜਾਣਗੀਆਂ ਗੱਡੀਆਂ, ਅਜਨੌਦ ਨੂੰ ਜਾਣਗੀਆਂ ਲੱਗਦਾ ਗੱਡੀਆਂ। ਹੁਣ ਮੈਨੂੰ ਮਸਲਾ ਭਖਿਆ ਲੱਗਦਾ, ਇਹ ਰਿੱਕੀ ਤੋਂ ਬਿਨਾਂ ਗੱਲ ਸੂਤ ਨਹੀਂ ਆਉਣੀ। ਸੁੱਖੂ ਦੁਬਈ ਜੀ ਆ ਜਾਣਗੇ, ਸੁੱਖੂ ਦੁਬਈ ਜੀ। ਵੀਡੀਓ ਕਾਲ ਆਈ ਹੈ ਰਿੱਕੀ ਵੀਰ ਦੀ ਹੁਣੇ ਹੁਣੇ, ਕਹਿੰਦਾ ਇਹ ਇੱਧਰ ਨਹੀਂ ਪਹੁੰਚ ਜਾਓ, ਕੋਠੀ ਆ ਜਾਓ ਜਾਂ ਫਿਰ ਘਰੇ ਆ ਜਾਓ, ਗੱਲਾਂ ਬਾਤਾਂ ਹੋ ਜਾਣਗੀਆਂ। ਰੋਮੀ ਵਿਰਕ ਸਾਡਾ ਵੀਰ ਔਰ ਰਿੱਕੀ ਅਜਨਾਦ, ਹੈਰੀ ਜੱਸੜ ਉਹਨਾਂ ਦਾ, ਸੰਤੂ ਰਤਵਾਲੀਏ ਦਾ, ਸੁੱਖੀ ਲਾਪਰਾ, ਸੁੱਖਾ ਆਲਮਗੀਰ ਸਾਹਿਬ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਲਮਗੀਰ ਸਾਹਿਬ ਦੀ ਟੀਮ ਅੱਜ ਦੇ ਮੇਲੇ ਦੀ ਫਸਟ ਟੀਮ ਇੱਕ ਲੱਖ ਦੀ ਜੇਤੂ ਹੈ ਔਰ ਸੈਕੰਡ ਟੀਮ ਬੋਪਰ ਦੀ ਇਕਹੱਤਰ ਹਜ਼ਾਰ ਰੁਪਿਆ ਬੋਪਰ ਦੀ ਟੀਮ ਦੇ ਹਿੱਸੇ।
ਹੈਲੋ ਆ ਪ੍ਰੋਫੈਸਰ ਸਾਹਿਬ ਜੀ, ਮੋਨੂ ਵੀਰੇ।
ਹਾਂਜੀ ਬਾਈ।
ਬਸ ਠੀਕ ਹੈ ਜੀ। ਸ਼ੀਰਾ ਕਿੱਥੇ ਹੈ? ਆਪਾਂ ਟੱਚ ਟੁੱਚ ਬੋਲ ਦਈਏ ਸਰ।
ਧਾਕੜਾ ਕਿਹੜਾ ਵਾ? ਮਨਦੀਪ ਸਿੰਘ ਧਾਕੜ।
ਹਾਂ ਹਾਂ ਹਾਂਜੀ, ਸ਼ੀਰੇ ਬਾਈ ਆਈ ਆ ਦੇ ਸੰਤੂ ਇੱਥੇ ਹੀ ਖੜਾ। ਸੰਤੂ ਬਾਈ ਆ ਜਾਓ ਜੀ, ਪ੍ਰਾਈਜ਼ ਲੈ ਲਈਏ।
ਆ ਦੇਖ ਲੈ ਮਾੜਾ ਜਿਹਾ ਨਾਲੇ।
ਹਾਂਜੀ, player tournament of the player. ਹਾਂ, ਮੋਟਰਸਾਈਕਲ। ਰਕੇਸ਼ ਨੇ ਫਾਈਨਲ ਦੇ ਵਿੱਚ, ਸੈਮੀ ਫਾਈਨਲ ਦੇ ਵਿੱਚ ਚੌਦਾਂ ਕਬੱਡੀਆਂ ਪਾ ਕੇ ਚੌਦਾਂ ਅੰਕ ਲਏ। ਧਾਕੜ ਗੋਗੜੀਆਂ ਨੇ ਦੋ ਜੱਫੇ ਸੈਮੀ 'ਚ, ਚਾਰ ਜੱਫੇ ਫਾਈਨਲ 'ਚ। ਇੱਕ ਜੱਫੇ ਦੇ ਤਿੰਨ ਪੁਆਇੰਟ ਸੀ, ਟੋਟਲ ਅਠਾਰਾਂ ਪੁਆਇੰਟ ਹੋ ਗਏ ਹੈ। ਮਨਦੀਪ ਧਾਕੜ ਗੋਗੜੀਆਂ ਵਾਲਾ ਅੱਜ ਦੇ ਦਿਨ ਦਾ ਮੋਟਰਸਾਈਕਲ ਦਾ ਜੇਤੂ ਆ। ਤਾੜੀਆਂ ਮਾਰ ਦਿਓ ਜ਼ੋਰ ਦੇ ਨਾਲ। ਲੈ ਵੀ ਮਨਦੀਪ ਬਾਈ। ਹਾਂਜੀ, ਜੁਆਇੰਟ ਤੌਰ ਤੇ, ਸਾਂਝੇ ਤੌਰ ਤੇ ਕਹਿੰਦੇ ਰਕੇਸ਼ ਵੀ ਹੈ ਜੀ ਟੀਮ ਦੀ ਸਹਿਮਤੀ ਦੇ ਨਾਲ। ਇਹ ਦੋਨੇ ਵੀਰਾਂ ਨੂੰ ਬਹੁਤ ਵੱਡੀ ਮੁਬਾਰਕਬਾਦ। ਰਕੇਸ਼, ਵਿਕਾਸ, ਧਾਕੜ ਤੇ ਰਕੇਸ਼, ਤਿੰਨੇ ਮੁੰਡੇ ਸਾਂਝੇ ਤੌਰ ਤੇ ਮੋਟਰਸਾਈਕਲ ਦੇ ਜੇਤੂ ਨੇ।
ਵਧਾਈਆਂ ਜੀ, ਵਧਾਈਆਂ ਬਹੁਤ ਬਹੁਤ ਤੁਹਾਨੂੰ
ਬੈਸਟ ਰੇਡਰ ਅੱਜ ਦੇ ਦਿਨ ਦਾ ਅੱਠ ਕਬੱਡੀਆਂ ਪਾ ਕੇ ਅੱਠ ਹੀ ਨੰਬਰ ਲਏ ਹੈ ਰਕੇਸ਼ ਬੋਪਰ ਵਾਲਾ ਬੈਸਟ ਰੇਡਰ ਇਕੱਤੀ ਹਜ਼ਾਰ ਦਾ ਜੇਤੂ ਹੈ।
ਬੰਦਾ ਜੀ। ਕੱਪ ਹੋ ਗਿਆ, ਵਧਾਈਆਂ ਵੀਰੇ।
ਰਕੇਸ਼ ਲਈ ਵੀ ਤਾੜੀਆਂ ਮਾਰ ਦਿਓ। ਬੈਸਟ ਜਾਫੀ ਸੱਤ ਟੱਚ ਚਾਰ ਜੱਫੇ ਮਨਦੀਪ ਧਾਕੜ ਗੋਗੜੀਆਂ ਵਾਲਾ ਬੈਸਟ ਜਾਫੀ ਇਕੱਤੀ ਹਜ਼ਾਰ ਦਾ ਜੇਤੂ ਬਣ ਗਿਆ। ਸਾਰੀ ਸੰਗਤ ਦਾ ਧੰਨਵਾਦ। ਬੋਲਦੇ ਹੋਏ ਜ਼ੁਬਾਨ ਦੇ ਵਿੱਚੋਂ ਕਿਸੇ ਵੀਰ ਦੀ ਆਨ ਸ਼ਾਨ ਖਿਲਾਫ ਕੋਈ ਗਲਤ ਲਫ਼ਜ਼ ਨਿਕਲ ਗਿਆ ਹੋਵੇ, ਛੋਟਾ ਬੱਚਾ ਸਮਝ ਕੇ ਮਾਫ ਕਰਿਓ। ਸਾਹ ਚੱਲਦੇ ਰਹੇ ਤੇ ਅਗਲੇ ਸਾਲ ਵੀ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲੇਗਾ। ਇੰਨੀ ਗੱਲ ਦੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਬਣਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। KABADDI ਤੇ ਇੱਕ Song ਆ, ਆਪਾਂ ਉਹਦੇ ਤਿੰਨ ਟੱਪੇ ਸੁਣਾਉਣ ਜਾ ਰਹੇ ਆ। ਕਹਿੰਦਾ ਸਿਰੇ ਸਿਰੇ ਦੇ ਪੰਜਾਬ ਵਿੱਚ ਕੱਪ ਹੁੰਦੇ ਆ, ਇੱਥੇ ਜੱਫਿਆਂ ਤੇ ਹਾਰਲੇ ਨਹੀਂ ਚੱਕ ਹੁੰਦੇ ਆ। ਜੱਟ ਤਾਸ਼ ਵਾਂਗੂ ਵੰਡਦੇ ਆ ਮੇਲੇ 'ਚ ਬੁਲਟ, ਪੈਸੇ ਗਿਣ ਕੇ ਨਹੀਂ ਗੁੱਟੀਆਂ 'ਚ ਧੱਕ ਹੁੰਦੇ ਆ। ਬਾਈ ਬਾਲਣੇ ਬਣਾਤੇ ਆ ਰਿਕਾਰਡ ਵੱਖਰੇ, ਪਾਤੀ ਵੱਖਰੀ KABADDI ਵਿੱਚ ਜਾਨ ਸੋਹਣੀਏ। ਨੀ ਦੇਖ ਰੋੜਾਂ ਤੋਂ ਕਰੋੜਾਂ ਤੱਕ ਪਹੁੰਚ ਗਈ KABADDI, ਰੇਂਜ ਰੋਵਰਾਂ ਦੇ ਹੁੰਦੇ ਸਨਮਾਨ ਸੋਹਣੀਏ। ਓਏ ਚਾਰੇ ਪਾਸੇ ਨਾਮ ਜਸ਼ਨੇ ਦਾ ਗੂੰਜਦਾ, ਅੰਬਾ ਵੀ ਤਾਂ ਆਉਂਦਾ ਧਰਤੀ ਨੂੰ ਹੂੰਝਦਾ। ਓਏ ਟਿੱਬਿਆਂ ਦਾ ਪੁੱਤ ਜੱਗੂ ਸਿਰਾ ਲਾ ਗਿਆ, ਹਾਏ ਬੀਬੀ ਹਾਏ ਘਾਂਗੇ ਵਾਲਾ ਆ ਗਿਆ। ਉੱਟੇ ਅੱਤ ਦੀ ਗਰੀਬੀ ਵਿੱਚੋਂ ਸਾਰੇ ਗੱਭਰੂ, ਦਿੱਤੀ ਵੱਖਰੀ KABADDI ਨੇ ਪਛਾਣ ਸੋਹਣੀਏ। ਨੀ ਦੇਖ ਰੋੜਾਂ ਤੋਂ ਕਰੋੜਾਂ ਤੱਕ ਪਹੁੰਚ ਗਈ KABADDI, ਰੇਂਜ ਰੋਵਰਾਂ ਦੇ ਹੁੰਦੇ ਸਨਮਾਨ ਸੋਹਣੀਏ। ਓਏ ਪਹਿਲਾਂ ਸੁਪਨੇ ਸੀ ਹੁਣ ਸ਼ੌਂਕਾਂ ਤੱਕ ਪਹੁੰਚ ਗਏ, ਫੋਰਚੂਨਰਾਂ ਨਾਲ ਥਾਰਾਂ ਖੜੇ ਘੋੜੇ ਟੌਪ ਦੇ। ਫੋੜਾਂ ਲੰਡੀਆਂ ਜੀਪਾਂ ਨੂੰ ਮਾਵਾਂ ਤੇਲ ਚੋਂਦੀਆਂ, ਪੁੱਤ ਬਣ ਗਏ ਸਟਾਰ ਹਿੱਕ ਤਾਣ ਜਿਉਂਦੀਆਂ। ਬਾਪੂ ਹਿੱਕ ਚੌੜੀ ਕਰ ਪਿੰਡ ਵਿੱਚੋਂ ਲੰਘਦਾ, ਜਦੋਂ ਕਰਦਾ ਵਾ ਪੁੱਤ ਉੱਤੇ ਮਾਣ ਸੋਹਣੀਏ। ਨੀ ਦੇਖ ਰੋੜਾਂ ਤੋਂ ਕਰੋੜਾਂ ਤੱਕ ਪਹੁੰਚ ਗਈ KABADDI, ਰੇਂਜ ਰੋਵਰਾਂ ਦੇ ਹੁੰਦੇ ਸਨਮਾਨ ਸੋਹਣੀਏ। ਧੰਨਵਾਦ ਜੀ। ਮੁੰਡਾ ਕਿੱਧਰ ਗਿਆ ਯਾਰ? ਉਹ ਉਹ ਕਿੱਧਰ ਗਿਆ? ਉਹ ਮੈਂ ਤਾਂ ਫੜਾ ਦੇ ਆ, ਫੜਾ ਦੂੰ।
ਓਏ ਆ ਬਾਈ ਕਿੱਥੇ ਆਇਆ? ਰੋਮੀ ਕਿੱਥੇ ਆ?
ਬਾਈ? Hello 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 hello, ਉਹਨਾਂ ਨੇ hello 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 hello.
Hello.
Hello. ਆ ਜੈਲੀ ਸਾਊਂਡ ਵਾਲੇ ਚਲਾਇਓ ਵੀਰੇ, ਆ ਚਲਾ ਲਓ ਜੀ।
ਉਹ ਬੋਲਣਾ ਸੀ ਮਾੜਾ ਕਮਾਨ ਉਸਦਾ ਸੀ ਜੀ।